ਹਾਂਜੀ, ਜੇ ਆਪਾਂ ਅਪ੍ਰੈਲ ਦੇ ਮੰਥ ਦੀ ਗੱਲ ਕਰਦੇ ਹਾਂ ਤਾਂ ਪਿਛਲੇ ਮਹੀਨੇ ਜਿਹੜੇ ਟੈਂਪਰੇਚਰਸ ਨੇ ਉਹ ਉਹਦੇ ਵਿੱਚ ਕਾਫੀ ਆਪਾਂ ਦੇਖਦੇ ਹਾਂ ਚੇਂਜਿਸ ਰਿਕਾਰਡ ਕੀਤੀਆਂ ਗਈਆਂ ਇਸ ਵਾਰੀ। ਪਰ ਫਿਰ ਵੀ ਜਿਹੜਾ ਅਪ੍ਰੈਲ ਹੈ ਉਹ ਕੰਪੈਰੀਟਿਵਲੀ ਠੰਡਾ ਰਿਹਾ ਇਸ ਵਾਰੀ, ਕਿਉਂਕਿ ਆਪਾਂ ਦੇਖਦੇ ਹਾਂ ਕਿ ਕਣਕ ਦੀ ਵਾਢੀ ਵੀ ਕਾਫੀ ਡਿਲੇ ਹੋ ਚੁੱਕੀ ਹੈ, ਕਿਉਂਕਿ ਜਿਹੜੇ ਪੱਛਮੀ ਚੱਕਰਵਾਤ ਹੈ ਉਹਨਾਂ ਦੀ ਜਿਹੜਾ ਆਗਮਨ ਹੈ ਉਹ ਅਪ੍ਰੈਲ ਦੇ ਵਿੱਚ ਕਾਫੀ ਰਿਹਾ, ਜਿਹਦੇ ਕਰਕੇ ਕਿ ਆਪਾਂ ਦੇਖ ਸਕਦੇ ਹਾਂ ਕਿ ਸਾਡਾ ਜਿਹੜਾ ਦਿਨ ਦਾ ਤਾਪਮਾਨ, ਜਿਹਨੂੰ ਆਪਾਂ ਵੱਧ ਤੋਂ ਵੱਧ ਮੈਕਸੀਮਮ ਟੈਂਪਰੇਚਰ ਕਹਿੰਦੇ ਆ, ਉਹ 1 ਡਿਗਰੀ ਜਿਹੜਾ ਨਾਰਮਲ ਤੋਂ ਘੱਟ ਰਿਹਾ ਸੀਗਾ। ਇਸੇ ਤਰ੍ਹਾਂ ਹੀ ਜਿਹੜਾ ਰਾਤ ਦਾ ਤਾਪਮਾਨ ਹੈ ਉਹ ਆਲਮੋਸਟ 1 ਡਿਗਰੀ ਵੱਧ ਰਿਹਾ ਸੀ। ਸੋ ਮਤਲਬ ਬਹੁਤ ਜ਼ਿਆਦਾ ਵੇਰੀਏਸ਼ਨ ਇਸ ਵਾਰੀ ਅਪ੍ਰੈਲ ਦੇ ਵਿੱਚ ਨਹੀਂ ਦੇਖੀ ਗਈ। ਪਰ ਜਿਸ ਤਰ੍ਹਾਂ ਹੀ ਆਪਾਂ ਦੇਖਦੇ ਹੈਗੇ ਆ ਕਿ ਮਈ ਦਾ ਮਹੀਨਾ ਸਟਾਰਟ ਹੋਇਆ ਤਾਂ 1 ਮਈ ਨੂੰ ਸਾਡੇ ਕੋਲ 29.6 ਜਿਹੜਾ ਟੈਂਪਰੇਚਰ ਰਿਕਾਰਡ ਕੀਤਾ ਗਿਆ, ਤਾਂ ਇੱਕਦਮ ਸ਼ੂਟ ਅਪ ਹੋ ਕੇ 2 ਮਈ ਨੂੰ ਸਾਡੇ ਕੋਲ 34 ਡਿਗਰੀ ਜਿਹੜਾ ਟੈਂਪਰੇਚਰ ਰਿਕਾਰਡ ਕੀਤਾ ਗਿਆ। ਸੋ ਇੱਕਦਮ ਜਿਹੜਾ 4-5 ਡਿਗਰੀ ਦਾ ਮਤਲਬ ਉਹਦੀ ਬੜ੍ਹੋਤਰੀ ਹੋਈ ਹੈ ਟੈਂਪਰੇਚਰ ਦੇ ਵਿੱਚ। ਇਹ ਇੰਡੀਕੇਸ਼ਨ ਕਰ ਰਿਹਾ ਹੈ ਕਿ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਹੀਟ ਵੇਵ ਹੈ ਪਰਸਿਸਟ ਕਰ ਸਕਦੀ ਹੈ। ਸੋ ਇੱਕਦਮ ਇੰਨਾ ਟੈਂਪਰੇਚਰ ਚੇਂਜ ਹੋਣ ਦੇ ਨਾਲ ਕੁਝ ਪ੍ਰੈਸ਼ਰ ਦੇ ਵਿੱਚ ਵੀ ਚੇਂਜਿਸ ਰਿਕਾਰਡ ਕੀਤੀਆਂ ਗਈਆਂ, ਜਿਹਦੇ ਕਰਕੇ ਕਿ ਆਪਾਂ ਦੇਖਦੇ ਹਾਂ ਕਿ ਹਲਕੀ ਜਿਹੜੀ ਬੱਦਲਵਾਈ ਹੈ ਉਹ ਜਿਸ ਤਰ੍ਹਾਂ ਆਪਾਂ ਦੇਖ ਸਕਦੇ ਹਾਂ ਇਹਦੇ ਵਿੱਚ ਰਿਕਾਰਡ ਕੀਤੀ ਗਈ ਹੈ। ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਹੁਣ ਹੀਟ ਵੇਵ ਦਾ ਜਿਹੜੀ ਪ੍ਰੈਡਿਕਸ਼ਨ IMD ਵੱਲੋਂ ਦਿੱਤੀ ਗਈ ਹੈ, ਉਹਦੇ ਵਿੱਚ ਆਉਣ ਵਾਲੇ ਜਿਹੜੇ ਹਲੇ ਮਤਲਬ ਆਪਾਂ ਕਹਿ ਸਕਦੇ ਹਾਂ 5-7 ਦਿਨ ਹੈ, ਟੈਂਪਰੇਚਰਸ ਜਿਹੜੇ ਆ ਵਧਣ ਦੀ ਸੰਭਾਵਨਾ ਹੈਗੀ ਹੈ, ਜਿਹਦੇ ਨਾਲ ਕਿ ਜਿਵੇਂ ਹੁਣ ਸਾਡੇ ਕੋਲ 34 ਡਿਗਰੀ ਜਿਸ ਤਰ੍ਹਾਂ ਕੱਲ੍ਹ ਰਿਕਾਰਡ ਕੀਤਾ ਗਿਆ, ਹੁਣ ਆਉਣ ਵਾਲੇ ਦਿਨ ਦੇ ਵਿੱਚ ਟੈਂਪਰੇਚਰ ਹੋਰ ਵੀ ਵੱਧ ਸਕਦਾ ਹੈ, ਜਿਹਦੇ ਨਾਲ ਕਿ ਜਿਹੜਾ ਗਰਮੀ ਦਾ ਪ੍ਰਕੋਪ ਹੈ ਉਹ ਜਾਰੀ ਰਹੇਗਾ।
ਮੈਡਮ, ਜਿਹੜੇ ਲੋਕ ਬਾਹਰ ਕੰਮ ਕਰਦੇ ਨੇ ਉਹਨਾਂ ਨੂੰ ਕੀ ਸਲਾਹ ਵਾ, ਜਿਹੜੇ ਲੋਕ ਜਿਹੜੇ ਨੇ ਲੇਬਰ ਵਗੈਰਾ ਜਾਂਦੇ ਨੇ ਜਿਹੜੇ ਬਾਹਰ?
ਹਾਂਜੀ, ਦੇਖੋ ਜਿਸ ਤਰ੍ਹਾਂ ਆਪਾਂ ਗੱਲ ਕੀਤੀ ਹੈ ਕਿ ਅਪ੍ਰੈਲ ਦਾ ਮਹੀਨਾ ਜਿਹੜਾ ਉਹ ਕਾਫੀ ਠੰਡਾ ਰਿਹਾ ਤੇ ਜਿਹੜੀਆਂ ਕਣਕ ਦੀਆਂ ਵਾਢੀਆਂ ਉਹ ਲੇਟ ਹੋ ਗਈਆਂ ਨੇ। ਸੋ ਹੁਣ ਜਿਹੜਾ ਆਹ ਟਾਈਮ ਹੈਗਾ, ਕਣਕ ਦੀਆਂ ਵਾਢੀਆਂ ਚੱਲ ਰਹੀਆਂ ਨੇ ਜਾਂ ਕਿਤੇ ਕਿਤੇ ਉਹਦੀ ਥਰੈਸ਼ਿੰਗ ਵੀ ਹੋ ਰਹੀ ਹੈ, ਸਰ੍ਹੋਂ ਦਾ ਵੀ ਇਸ ਤਰ੍ਹਾਂ ਹੀ ਸਟੇਟਸ ਹੈਗਾ। ਸੋ ਜਿਹੜੇ ਕਾਮੇ ਇਹਨਾਂ ਦਿਨਾਂ ਦੇ ਵਿੱਚ ਕੰਮ ਕਰ ਰਹੇ ਨੇ ਬਾਹਰ, ਜਿਵੇਂ ਕੋਈ ਵਾਢੀ ਕਰ ਰਿਹਾ, ਕੋਈ ਗਹਾਈ ਕਰ ਰਿਹਾ, ਤਾਂ ਉਹਨਾਂ ਨੂੰ ਆਪਣਾ ਜਿਹੜਾ ਧਿਆਨ ਜ਼ਰੂਰ ਰੱਖਣਾ ਚਾਹੀਦਾ, ਕਿਉਂਕਿ ਜਿਵੇਂ ਇੰਨਾ ਜ਼ਿਆਦਾ ਹੀਟ ਵੇਵ ਦਾ ਇਫੈਕਟ ਆ ਰਿਹਾ ਤਾਂ ਉਹਦਾ ਜਿਹੜਾ ਆਪਣਾ ਹਿਊਮਨ ਬਾਡੀ 'ਤੇ ਵੀ ਉਹਦਾ ਇਫੈਕਟ ਦੇਖਣ ਨੂੰ ਮਿਲ ਸਕਦਾ। ਸੋ ਉਹਨਾਂ ਨੂੰ ਚਾਹੀਦਾ ਕਿ ਆਪਣਾ ਜਿਹੜਾ ਸਿਰ ਹੈ ਉਹਨੂੰ ਕਵਰ ਕਰਕੇ ਰੱਖਣ, ਥੋੜ੍ਹੀ ਥੋੜ੍ਹੀ ਦੇਰ ਬਾਅਦ ਪਾਣੀ ਪੀਂਦੇ ਰਹਿਣ, ਜਿਵੇਂ ਸਵੇਰ ਵੇਲੇ ਹੀ ਜਿਹੜਾ ਆਪਣਾ ਕੰਮ ਹੈ ਉਹ ਮੁਕਾ ਲੈਣ। ਦੁਪਹਿਰ ਵੇਲੇ ਜਿਵੇਂ ਆਪਾਂ ਕਹਿ ਸਕਦੇ ਹਾਂ ਕਿ 12 ਤੋਂ 3 ਵਜੇ ਤੱਕ ਦਾ ਜਿਹੜਾ ਟਾਈਮ ਹੁੰਦਾ ਉਹ ਬਹੁਤ ਜ਼ਿਆਦਾ ਹੀਟ ਵੇਵ ਉਸ ਟਾਈਮ ਦੇ ਵਿੱਚ ਰਹਿੰਦੀ ਹੈ। ਸੋ ਉਦੋਂ ਉਹ ਥੋੜ੍ਹਾ ਜਿਹਾ ਆਪਣਾ ਜਿਹੜਾ ਰੈਸਟ ਕਰ ਸਕਦੇ ਆ ਅਤੇ ਫਿਰ ਜਿਹੜਾ ਬਾਕੀ ਕੰਮ ਆ ਉਹ ਸ਼ਾਮ ਨੂੰ ਕੀਤਾ ਜਾ ਸਕਦਾ। ਬਿਲਕੁਲ ਜਿਸ ਤਰ੍ਹਾਂ ਹੀਟ ਵੇਵ ਦਾ ਇਫੈਕਟ ਹੈਗਾ ਉਹਨੂੰ ਮੱਦੇਨਜ਼ਰ ਰੱਖ ਕੇ ਹੀ ਸਾਰੇ ਜਿਹੜੇ ਆਪਣੇ ਧੰਦੇ ਆ ਉਹ ਉਲੀਕਣੇ ਚਾਹੀਦੇ ਆ। ਅਤੇ ਇਹ ਹੈ ਕਿ ਜਿਵੇਂ ਹੁਣ ਮੌਸਮ ਸਾਫ਼ ਰਹਿਣ ਦੀ ਸੰਭਾਵਨਾ ਹੈਗੀ ਆ ਤਾਂ ਵਾਢੀ ਜਿਹੜੀ ਆ ਉਹ ਖਤਮ ਕਰ ਲੈਣੀ ਚਾਹੀਦੀ ਹੈ ਇਹਨਾਂ ਦਿਨਾਂ ਦੇ ਵਿੱਚ। ਔਰ ਦੂਜੀ ਗੱਲ ਇਹ ਹੈ ਕਿ ਜਿਹੜਾ ਕਣਕ ਦਾ ਨਾੜ ਹੈ ਉਹਨੂੰ ਅੱਗ ਲਾਉਣ ਤੋਂ ਜ਼ਰੂਰ ਪਰਹੇਜ਼ ਕੀਤਾ ਜਾਵੇ।
ਕਿਉਂਕਿ ਪਹਿਲਾਂ ਹੀ ਦੇਖੋ ਟੈਂਪਰੇਚਰਸ ਇੰਨੇ ਜ਼ਿਆਦਾ ਰਾਈਜ਼ ਹੋ ਚੁੱਕੇ ਨੇ ਤੇ ਜੇ ਅੱਗ ਲਾਉਂਦੇ ਨੇ ਤਾਂ ਉਹਦੇ ਨਾਲ ਹੋਰ ਟੈਂਪਰੇਚਰ ਵਧਣ ਦੀ ਸੰਭਾਵਨਾ ਹੋ ਜਾਂਦੀ ਹੈ, ਕਿਉਂਕਿ ਇੱਕਦਮ ਜਿਹੜੀ ਮਤਲਬ ਸੁੱਕਾ ਬਾਲਣ ਹੁੰਦਾ, ਉਹਨੂੰ ਅੱਗ ਲੱਗਦੀ ਹੈ ਤਾਂ ਇੱਕਦਮ ਟੈਂਪਰੇਚਰਸ ਦੇ ਵਿੱਚ ਫਿਰ ਇਫੈਕਟ ਆਉਂਦਾ। ਸੋ ਇਹਨਾਂ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਆ ਜਾਵੇ। ਬਾਕੀ ਜਿਸ ਤਰ੍ਹਾਂ ਜਾਨਵਰ ਨੇ, ਕੋਈ ਪੰਛੀ ਨੇ, ਉਹਨਾਂ ਲਈ ਵੀ ਪਾਣੀ ਆਪਾਂ ਜਗ੍ਹਾ ਜਗ੍ਹਾ 'ਤੇ ਰੱਖ ਸਕਦੇ ਹੈਗੇ ਹਾਂ ਤਾਂ ਕਿ ਉਹਨਾਂ ਨੂੰ ਜਿਹੜਾ ਪਾਣੀ ਆ ਮੁਹੱਈਆ ਕੀਤਾ ਜਾਵੇ। ਤੇ ਹਰ ਪੱਖੋਂ ਹੀ ਸਾਨੂੰ ਜਿਹੜਾ ਆਉਣ ਵਾਲਾ ਟਾਈਮ ਹੈ, ਜਿਹਦੇ 'ਚ ਕਿ ਸਾਨੂੰ ਹੀਟ ਵੇਵ ਦੇ ਅਲਰਟ ਜਾਰੀ ਕੀਤੇ ਗਏ ਨੇ, ਉਹਦੇ ਵਿੱਚ ਹਰ ਪੱਖੋਂ ਹੀ ਸਾਨੂੰ ਆਪਣਾ ਜਿਹੜਾ ਧਿਆਨ ਹੈ ਉਹ ਰੱਖਣ ਦੀ ਲੋੜ ਹੈ। ਜਿਸ ਤਰ੍ਹਾਂ ਕਿ ਸਾਨੂੰ ਇੰਡੀਆ ਮੈਟਰੋਲੋਜੀਕਲ ਡਿਪਾਰਟਮੈਂਟ ਜਿਹੜਾ IMD ਵੱਲੋਂ ਇਹ ਜਿਹੜਾ ਫੋਰਕਾਸਟ ਜਾਰੀ ਕੀਤੀ ਗਈ ਹੈ, ਇਹਦੇ ਵਿੱਚ 3 ਤੋਂ ਲੈ ਕੇ 9 ਮਈ ਤੱਕ ਦੇਖ ਸਕਦੇ ਹਾਂ ਕਿ ਆਪਾਂ ਆਹ ਜਿਹੜਾ ਏਰੀਆ ਇਹ ਸਾਰਾ ਹੀਟ ਵੇਵ ਦੇ ਅੰਡਰ ਹੈਗਾ। ਪਰ ਉਸ ਤੋਂ ਬਾਅਦ ਦਾ ਜੇ ਆਪਾਂ ਗੱਲ ਕਰਦੇ ਹਾਂ ਤਾਂ 10 ਤੋਂ 16 ਮਈ ਦੇ ਵਿੱਚ ਆਲਮੋਸਟ ਸਾਰਾ ਹੀ ਜਿਹੜਾ ਪੰਜਾਬ ਹੈ ਉਹ ਹੀਟ ਵੇਵ ਦੇ ਅੰਡਰ ਹੈ, ਜਿਹਦੇ ਵਿੱਚ ਕਿ ਇਹ ਵਾਲਾ ਏਰੀਆ ਜਿਹੜਾ 40 ਡਿਗਰੀ ਟੈਂਪਰੇਚਰ ਤੱਕ ਪਹੁੰਚ ਜਾਏਗਾ ਔਰ ਆਹ ਜਿਹੜਾ ਸਾਊਥ ਵੈਸਟਰਨ ਰੀਜਨ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਪੱਛਮੀ ਦੱਖਣ ਪੱਛਮੀ ਹਿੱਸਾ ਹੈ, ਉਹਦੇ ਵਿੱਚ ਜਿਹੜਾ ਆ 40 ਤੋਂ ਉੱਪਰ ਵੀ ਟੈਂਪਰੇਚਰ ਜਾਣ ਦੀ ਸੰਭਾਵਨਾ ਹੈਗੀ ਆ। ਸੋ ਹਲੇ